ਇੱਕ ਬਹੁਤ ਹੀ ਮਹੱਤਵਪੂਰਨ ਸਮਾਗਮ, ਸੌਂਹ ਚੁੱਕ ਸਮਾਗਮ ਵਿੱਚ ਸ਼ਾਮਲ ਹੋਏ ਹਾਂ। ਜਿਨ੍ਹਾਂ ਕੁਰਸੀਆਂ ਤੇ ਤੁਸੀਂ ਹੁਣ ਵਿਰਾਜਮਾਨ ਹੋਣਾ, ਜਿਹੜੇ ਅਹੁਦੇ ਤੁਹਾਨੂੰ ਮਿਲਣੇ ਆ, ਉਹ ਲੋਕਾਂ ਨੇ ਤੁਹਾਨੂੰ ਚੁਣ ਕੇ ਦਿੱਤੇ ਆ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਹੋਏ ਕੰਮ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਇੱਕੋ ਹੀ ਸੁਨੇਹਾ ਲਾਉਂਦੇ ਆ ਵੀ ਅਸੀਂ ਪੰਜਾਬ ਦਾ ਵਿਕਾਸ ਪਿੰਡਾਂ 'ਚੋਂ ਕਰਨਾ ਹੈ। ਸਾਡੀ ਸਰਕਾਰ ਪਿੰਡਾਂ ਦੀਆਂ ਸੱਥਾਂ 'ਚੋਂ ਚੱਲੇਗੀ ਔਰ ਉਹ ਸੁਪਨੇ ਹੁਣ ਪੂਰੇ ਹੋਣਗੇ ਜਦੋਂ ਤੁਸੀਂ ਲੋਕਾਂ ਦੁਆਰਾ ਚੁਣ ਕੇ ਪਿੰਡਾਂ ਦੀ ਨੁਹਾਰ ਬਦਲੋਗੇ। ਪੰਜਾਬ ਪਿੰਡਾਂ ਦਾ ਸੂਬਾ, ਸਿਆਸਤ ਪਿੰਡਾਂ 'ਚੋਂ ਉੱਭਰਦੀ ਹੈ ਤੇ ਜਿਹੜੇ ਕੰਮ ਹੁੰਦੇ ਆ ਵਿਕਾਸ ਦੇ, ਉਹ ਵੀ ਪਿੰਡਾਂ 'ਚੋਂ ਹੀ ਸ਼ੁਰੂ ਹੁੰਦੇ ਆ। ਰੰਗਲਾ ਪੰਜਾਬ ਬਣਾਉਣ ਦੇ ਵਿੱਚ ਤੁਹਾਡਾ ਮੇਨ ਰੋਲ ਹੋਏਗਾ। ਮੈਂ ਆਪਣੀਆਂ ਭੈਣਾਂ ਨੂੰ ਖਾਸ ਤੌਰ ਤੇ ਸੁਨੇਹਾ ਲਾਉਂਗੀ ਵੀ ਤੁਸੀਂ ਸਰਪੰਚੀ ਦੀ ਇੱਕ ਖਾਸ ਮਿਸਾਲ ਦੇਣੀ ਹੈ ਤਾਂ ਕਿ ਅਸੀਂ ਇਸ ਰੰਗਲੇ ਪੰਜਾਬ ਦੀ ਬਦਲਦੀ ਨੁਹਾਰ ਦੀ ਇੱਕ ਉਦਾਹਰਣ ਸਾਰੇ ਦੇਸ਼ ਵਿੱਚ ਦਈਏ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਸੁਨੇਹਾ ਸੀ ਕਿ ਘਰਾਂ ਘਰਾਂ 'ਚ ਦੱਸ ਦਿਓ, ਸਾਰੇ ਪਿੰਡਾਂ 'ਚ ਸੁਨੇਹਾ ਲਾ ਦਿਓ ਕਿ ਪੰਜਾਬ ਸਰਕਾਰ ਕਿਸੇ ਨਾਲ ਪੱਖਪਾਤ ਨਹੀਂ ਕਰੇਗੀ। ਹਰੇਕ ਪਿੰਡਾਂ ਨੂੰ ਪੰਜਾਬ ਸਰਕਾਰ ਫੰਡ ਦੇਗੀ, ਪੂਰੇ ਵਿਕਾਸ ਦੇ ਕਾਰਜਾਂ ਲਈ ਮੌਕੇ ਪ੍ਰਦਾਨ ਕਰੇਗੀ। ਹੁਣ ਇਹ ਤੁਹਾਡੇ ਤੇ ਹੈ ਕਿ ਤੁਸੀਂ ਆਪਣੇ ਪਿੰਡ ਨੂੰ ਕਿੰਨਾ ਅੱਗੇ ਲੈ ਕੇ ਜਾਂਦੇ ਹੋ ਤੇ ਮੈਂ ਤਾਂ ਕਹਾਂਗੀ ਕਿ ਇਹੋ ਜਿਹੀ ਮਿਸਾਲ ਕਾਇਮ ਕਰੋ ਕਿ ਅਗਲੀ ਵਾਰ ਲੋਕ ਕਹਿਣ ਕਿ ਇਲੈਕਸ਼ਨ ਨਹੀਂ, ਸਾਨੂੰ ਇਹੀ ਸਰਪੰਚ ਚਾਹੀਦਾ, ਅਸੀਂ ਇਹਨੂੰ ਸਰਬਸੰਮਤੀ ਨਾਲ ਚੁਣਦੇ ਹਾਂ। ਤੇ ਇਸ ਸਾਲ ਅਸੀਂ ਮੁਕਤਸਰ ਜ਼ਿਲ੍ਹੇ ਦੇ 10 ਪਿੰਡਾਂ ਨੂੰ 2 ਕਰੋੜ 6 ਲੱਖ ਗ੍ਰਾਂਟ ਜਿਹੜੀ ਹੈ ਦੇਵਾਂਗੇ ਤੇ ਇਸ ਤੋਂ ਬਾਅਦ ਅਸੀਂ 86 ਪਿੰਡ ਹੋਰ ਚੁਣਾਂਗੇ ਜਿਨ੍ਹਾਂ ਨੂੰ ਸਾਡਾ ਵਿਭਾਗ ਗ੍ਰਾਂਟ ਦੇਗਾ ਤੇ ਮੈਂ ਪੂਰੀ ਉਮੀਦ ਕਰਦੀ ਹਾਂ ਕਿ ਤੁਸੀਂ ਇਸ ਗ੍ਰਾਂਟ ਨੂੰ ਕਿਸੇ ਵਧੀਆ ਕਾਰਜ ਉੱਤੇ ਲਾਓਗੇ। ਬਹੁਤ ਬਹੁਤ ਧੰਨਵਾਦ।